ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਤੀਜੇ ਪਾਤਸ਼ਾਹ ਜੀ ਮਹਾਰਾਜ ਸਤਿਗੁਰਾਂ ਦੀ ਬਾਣੀ ਚੱਲ ਰਹੀ ਹੈ, ਗੁਜਰੀ ਰਾਗ ਚੱਲ ਰਿਹਾ ਹੈ। ਪਾਤਸ਼ਾਹ ਜੀ ਦੇ ਦੋ ਸ਼ਬਦ, ਦੋ ਸ਼ਲੋਕ ਪੌੜੀਆਂ ਸੰਪੂਰਨ ਹੋਏ ਹਨ। ਆਓ ਤੀਜਾ ਸ਼ਬਦ ਪਾਤਸ਼ਾਹ ਜੀ ਦਾ ਆਰੰਭ ਹੁੰਦਾ ਹੈ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਭਾਈ ਸ਼ਲੋਕ ਦੀ ਰਮਤਾ ਕਰਦੇ ਹਨ ਜੀ। ਸ਼ਲੋਕ ਮਹੱਲਾ ਤੀਜਾ। ਸੋ ਜਪ ਸੋ ਤਪ ਜੇ ਸਤਿਗੁਰ ਭਾਵੈ, ਸਤਿਗੁਰ ਕੈ ਭਾਣੇ ਵਡਿਆਈ ਪਾਵੈ। ਨਾਨਕ ਆਪ ਛੋੜ ਗੁਰ ਮਾਹੇ ਸਮਾਵੈ। ਧੰਨ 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 ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਭਾਈ ਸ਼ਲੋਕ ਦੀ ਰਮਤਾ ਕਰਦੇ ਹਨ, ਬਚਨ ਕਰਦੇ ਹਨ ਪਾਤਸ਼ਾਹ ਜੀ, ਸੋ ਜਪ ਸੋ ਤਪ ਜੇ ਸਤਿਗੁਰ ਭਾਵੈ। ਮਹਾਰਾਜ ਜੀ ਕਹਿੰਦੇ ਉਹ ਜਪ ਅਤੇ ਤਪ ਕੀਤਾ ਤਾਂ ਸਫਲ ਹੈ ਜੇ ਸਤਿਗੁਰ ਨੂੰ ਚੰਗਾ ਲੱਗੇ। ਜਪ ਕਰਨਾ, ਉੱਪਰ ਬਾਣੀ ਨੂੰ ਜਪਣਾ ਦਾ ਸਿਮਰਨ ਕਰਨਾ, ਤੇ ਤਪ ਕਰਨਾ, ਸੇਵਾ ਘਾਲਣਾ ਘਾਲਣੀ। ਖੁਦ ਮਹਾਰਾਜ ਨੇ ਘਾਲੀ। ਆਪਾਂ ਪਹਿਲੋਂ ਵੀ ਸਰਵਣ ਕਰ ਚੁੱਕੇ ਹਾਂ ਕਿ ਸਤਿਗੁਰੂ ਜੀ ਦੀ ਵੱਡੀ ਘਾਲਣਾ ਸੀ। ਉਹਨਾਂ ਦਾ ਇਤਿਹਾਸ ਪੜ੍ਹ ਕੇ ਸਾਨੂੰ ਪਤਾ ਲੱਗ ਜਾਵੇਗਾ। ਤੇ ਮਹਾਰਾਜ ਜੀ ਇੱਥੇ ਵੀ ਕਰਨ ਕਹਿੰਦੇ ਉਹੀ ਸਾਡੇ ਵਾਸਤੇ ਜਪ ਅਤੇ ਤਪ ਹੈ, ਸੱਚੇ ਗੁਰੂ ਨੂੰ ਖੁਸ਼ ਕਰ ਲੈਣਾ।
ਉਹ ਸਿਮਰਨ ਕਰਕੇ ਉਹਦਾ ਜਪ ਹੈ ਤੇ ਉਹਦੇ ਦਰ ਘਰ ਦੀ ਘਾਲਣਾ ਸੇਵਾ ਘਾਲ ਕੇ ਉਹਦਾ ਤਪ ਹੈ, ਕੋਈ ਹੋਰ ਤਪ ਸਾਧਨਾ ਨਹੀਂ ਹੈ। ਮਹਾਰਾਜ ਨੇ ਭਾਵੇਂ ਕਿ ਪ੍ਰਾਤਨ ਸਮੇਂ ਚ ਜੋਗੀ ਤਪ ਕਰਦੇ ਸੀ, ਅਲੱਗ-ਅਲੱਗ ਸਾਧਨ ਸਨ, ਸਤਿਗੁਰਾਂ ਨੇ ਬਾਣੀ ਦੇ ਵਿੱਚ ਹੀ ਸਭ ਕੁਝ ਬਖਸ਼ਿਸ਼ ਕਰਤਾ। ਕਹਿੰਦੇ ਉਹੀ ਜਪ ਹੈ, ਉਹੀ ਤਪ ਹੈ, ਉਹੀ ਮਹਾਰਾਜ ਜੀ ਕਹਿੰਦੇ ਪ੍ਰਵਾਨ ਹੈ ਜੇ ਸਤਿਗੁਰ ਨੂੰ ਭਾਉਂਦਾ ਹੈ, ਜਿਹੜਾ ਕੰਮ ਸਤਿਗੁਰ ਨੂੰ ਚੰਗਾ ਲੱਗਦਾ। ਤੇ ਮਹਾਰਾਜ ਜੀ ਕਹਿੰਦੇ ਗੁਰਸਿੱਖ ਭਗਤ ਜਨ ਗੁਰਮੁਖ ਜਨ ਸਤਪੁਰਸ਼ ਉਹੀ ਕੰਮ ਕਰਦੇ ਹਨ ਜਿਹੜਾ ਸਤਿਗੁਰ ਨੂੰ ਭਾਉਂਦਾ ਹੈ, ਕਿਉਂਕਿ ਉਹਨਾਂ ਦਾ ਮਨ ਪ੍ਰਵਾਨ ਹੋ ਜਾਂਦਾ, ਮਨ ਅਰਪਣ ਹੋ ਜਾਂਦਾ ਹੈ। ਮਨ ਅਤੇ ਤਨ ਦੋਵੇਂ ਉਹ ਮਹਾਰਾਜ ਦੇ ਚਰਨਾਂ ਵਿੱਚ ਸੌਂਪ ਦਿੰਦੇ ਹਨ। ਇਸੇ ਤਰ੍ਹਾਂ ਜਦੋਂ ਮਹਾਰਾਜ ਆਏ ਤੇ ਉਹਨਾਂ ਨੇ ਮਨ ਅਤੇ ਤਨ ਸੌਂਪਤਾ, ਮਨ ਵੀ ਉਹਨੂੰ ਦੇਤਾ ਤੇ ਤਨ ਉਹਦੇ ਲੇਖੇ ਲਾਤਾ। ਤਨ ਨੂੰ ਸੇਵਾ ਰਾਹੀਂ ਉਹਦੇ ਚਰਨਾਂ ਵਿੱਚ ਰੱਖਤਾ, ਸੇਵਾ ਉੱਭੀ ਸੇਵਾ ਕਮਾਈ, ਤੇ ਮਨ ਜਿਹੜਾ ਉਹਦੇ ਚਰਨਾਂ ਵਿੱਚ ਟਿਕਾਤਾ। ਨਾ ਮਨ ਗਿਆ ਹਾਜ਼ਰ ਹੈ ਤੇ ਨਾ ਤਨ ਗਿਆ ਹਾਜ਼ਰ ਹੈ। ਇਹ ਜਪ ਤਪ ਹੈ। ਮਹਾਰਾਜ ਜੀ ਕਹਿੰਦੇ ਸੋ ਜਪ ਸੋ ਤਪ ਜੇ ਸਤਿਗੁਰ ਭਾਵੇ। ਫਿਰ ਸਤਿਗੁਰੂ ਨੂੰ ਭਾਗੇ ਨਾ ਕੋਈ ਵੀ ਹੈ, ਭਾਵੇਂ ਸਤਿਗੁਰ ਨਹੀਂ, ਮਹਾਰਾਜ ਜੀ ਸਾਨੂੰ ਵੀ ਸਿਖਾ ਰਹੇ ਨੇ, ਕਹਿੰਦੇ ਕੋਈ ਵੀ ਇਸ ਤਰ੍ਹਾਂ ਕਰ ਲੇ ਤੇ ਮਹਾਰਾਜ ਨੂੰ ਚੰਗਾ ਲੱਗੇ। ਜਿਹੜਾ ਬੱਚਾ, ਜਿਹੜਾ ਪੁੱਤਰ ਧੀ ਉਹ ਸਤ ਆਪਣੇ ਪਿਤਾ ਦੇ ਮਾਤਾ ਦੇ ਕਹਿ ਵਿੱਚ ਹੁੰਦਾ, ਉਹਨਾਂ ਨੂੰ ਚੰਗਾ ਲੱਗਦਾ। ਕਹਿ ਵਿੱਚ ਧੀਆਂ ਪੁੱਤਰ ਚੰਗੇ ਲੱਗਦੇ ਨੇ। ਇਸੇ ਤਰ੍ਹਾਂ ਹੀ ਸਤਿਗੁਰ ਦੇ ਹੁਕਮ ਵਿੱਚ ਜਿਹੜੇ ਚੱਲਦੇ ਹਨ ਉਹ ਸਤਿਗੁਰੂ ਨੂੰ ਚੰਗੇ ਲੱਗਦੇ ਹਨ, ਭਾ ਜਾਂਦੇ ਹਨ। ਪਾਤਸ਼ਾਹ ਜੀ ਕਹਿੰਦੇ ਸਤਿਗੁਰ ਕੇ ਭਾਣੇ ਵਡਿਆਈ ਪਾਵੈ, ਤੇ ਫਿਰ ਉਹਦੇ ਭਾਣੇ ਦੇ ਵਿੱਚ ਹੀ ਮਹਾਰਾਜ ਜੀ ਕਹਿੰਦੇ ਵਡਿਆਈ ਮਿਲਦੀ ਹੈ, ਸੋਭਾ ਮਿਲਦੀ ਹੈ ਜੱਗ ਦੀ। ਜਦੋਂ ਉਹਨੂੰ ਭਾ ਜਾਂਦਾ ਤੇ ਫਿਰ ਮਹਾਰਾਜ ਜੀ ਉਹ ਨਾਮ ਦੀਆਂ ਬਰਕਤਾਂ, ਨਾਮ ਦੀਆਂ ਵਡਿਆਈਆਂ ਬਖਸ਼ ਦਿੰਦੇ ਹਨ। ਨਾਨਕ ਆਪ ਛੋੜ ਗੁਰ ਮਾਹਿ ਸਮਾਵੈ। ਤੇ ਮਹਾਰਾਜ ਜੀ ਕਹਿੰਦੇ ਨਾਨਕ ਫਿਰ ਆਪ ਨੂੰ ਆਪਾ ਨੂੰ ਛੱਡ ਦਿੰਦੇ ਹਨ, ਆਪਾ ਦਾ ਰੋਗ ਲਾਹ ਦਿੰਦੇ ਹਨ, ਟੁੱਟ ਜਾਂਦਾ। ਉਹ ਆਪਾ ਦਾ ਤਿਆਗ ਕਰਕੇ ਛੱਡ ਕੇ ਮਹਾਰਾਜ ਜੀ ਕਹਿੰਦੇ ਗੁਰ ਮਾਹੇ ਸਮਾਵੈ। ਮਹਾਰਾਜ ਜੀ ਕਹਿੰਦੇ ਸੱਚੇ ਗੁਰੂ ਦੇ ਵਿੱਚ ਸਮਾ ਜਾਂਦੇ ਹਨ, ਇੱਕ ਹੋ ਜਾਂਦੇ ਹਨ। ਜਿਉ ਜਲ ਮਹਿ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਆਤਮਾ ਦੀ ਜੋਤ ਪਰਮਾਤਮਾ ਦੀ ਜੋਤ ਵਿੱਚ ਮਿਲ ਜਾਂਦੀ ਹੈ। ਜਿਹਨੂੰ ਆਤਮਾ ਕਹਿੰਦੇ ਆ ਕਿ ਆਤਮਾ ਨੇ ਸਰੀਰ ਚਲਾਉਂਦਾ, ਸਰੀਰ ਨੂੰ ਆਤਮਾ ਚਲਾਉਂਦੀ ਹੈ। ਉਹ ਆਤਮਾ ਜਿਹੜੀ ਹੈ ਪਰਮਾਤਮਾ ਵਿੱਚ ਲੀਨ ਹੋ ਜਾਂਦੀ ਹੈ, ਉਹ ਦੋਵੇਂ ਜੋਤਾਂ ਇੱਕ ਹੋ ਜਾਂਦੀਆਂ।
ਤੇ ਫਿਰ ਜੰਮਣ ਮਰਨ ਜਿਹੜਾ ਉਹ ਖਤਮ ਹੁੰਦਾ ਭਾਈ, ਫਿਰ ਜੰਮਣ ਮਰਨ ਲਹਿ ਜਾਂਦਾ, ਫਿਰ ਉਹ ਸਿਲਸਿਲਾ ਖਤਮ ਹੋ ਜਾਂਦਾ। ਉਹ ਮਹਾਰਾਜ ਜੀ ਕਹਿੰਦੇ ਲੇਖਾ ਜੋਖਾ ਖਤਮ ਹੋ ਜਾਂਦਾ ਸਭ ਕੁਛ। ਨਾਨਕ ਆਪ ਛੋੜ ਗੁਰ ਮਾਹਿ ਸਮਾਵੈ। ਜਦੋਂ ਆਪਾ ਭਾਵ ਹੀ ਖਤਮ ਹੋ ਜਾਂਦਾ, ਇਹ ਰੋਗ ਹੀ ਟੁੱਟ ਜਾਂਦਾ। ਮਹਾਰਾਜ ਜੀ ਕਹਿੰਦੇ ਫਿਰ ਇਹ ਸਰੀਰ ਆਤਮਾ ਉਹਦੇ ਵਿੱਚ ਇੱਕ ਹੋ ਜਾਂਦੀ ਹੈ। ਮਹੱਲਾ ਤੀਜਾ ਅਗਲਾ ਸ਼ਲੋਕ ਮਹਾਰਾਜ ਜੀ ਆਰੰਭ ਕਰਦੇ ਹਨ। ਗੁਰ ਕੀ ਸਿੱਖ ਜੋ ਵਿਰਲਾ ਲੇਵੈ, ਨਾਨਕ ਜਿਸ ਆਪ ਵਡਿਆਈ ਦੇਵੈ। ਮਹਾਰਾਜ ਜੀ ਇਸ ਪਦ ਵਿੱਚ ਵੀ ਬਚਨ ਕਰ ਰਹੇ ਹਨ, ਕਹਿੰਦੇ ਸੱਚੇ ਗੁਰੂ ਦੀ ਸਿੱਖ ਕੋ ਵਿਰਲਾ ਲੇਵੇ। ਮਹਾਰਾਜ ਜੀ ਕਹਿੰਦੇ ਪਰ ਕੋਈ ਵਿਰਲਾ ਵਿਰਲਾ ਹੈ ਜਿਹੜਾ ਕਿ ਉਹਦੀ ਸਿੱਖਿਆ ਨੂੰ ਮੰਨਦਾ ਹੈ, ਧਾਰਨ ਕਰਦਾ ਹੈ। ਦੁਨੀਆ ਪਈ ਹੈ ਇਹਨੂੰ ਜਪਣ ਵਾਲੀ, ਸ੍ਰਿਸ਼ਟੀ ਵਿੱਚ ਗਿਣਤੀ ਨਹੀਂ ਹੈ ਕਿ ਕਿੰਨੇ ਕੁ ਲੋਕ ਉਹਦੀ ਸੇਵਾ ਕਰਦੇ ਹਨ, ਉਹਨੂੰ ਜਪਦੇ ਹਨ। ਕੋਈ ਕਿਸੇ ਫੁਰਨੇ ਕਰਕੇ ਜਪਦਾ, ਉਹਦੀ ਸੇਵਾ ਕਰ ਰਿਹਾ, ਕੋਈ ਕਿਸੇ ਫੁਰਨਿਆਂ ਕਰਕੇ ਕਰ ਰਿਹਾ, ਜਪ ਰਿਹਾ। ਪਰ ਮਹਾਰਾਜ ਜੀ ਕਹਿੰਦੇ ਉਹਨੂੰ ਭਾਂਦਾ ਕੋਈ ਵਿਰਲਾ ਵਿਰਲਾ। ਕਿਉਂ? ਮਹਾਰਾਜ ਜੀ ਕਹਿੰਦੇ ਗੁਰ ਕੀ ਸਿੱਖ ਜੋ ਕੋ ਵਿਰਲਾ ਭਾਵੈ। ਜਿਹੜਾ ਕੋਈ ਗੁਰੂ ਦੀ ਸਿੱਖਿਆ ਨੂੰ ਸਿੱਖ, ਇੱਥੇ ਸਿੱਖ ਦਾ ਅਰਥ ਬਣਦਾ ਸਿੱਖਿਆ, ਕਿਉਂਕਿ ਇਸਤਰੀ ਲਿੰਗ ਸ਼ਬਦ ਹੈ, ਇਸ ਕਰਕੇ ਮਹਾਰਾਜ ਜੀ ਕਹਿੰਦੇ ਗੁਰ ਕੀ ਸਿੱਖ ਸਿੱਖਿਆ ਲੈ, ਸਿੱਖ ਤੂੰ ਸਿੱਖਣਾ ਕਰ। ਮਹਾਰਾਜ ਜੀ ਕਹਿੰਦੇ ਗੁਰ ਕੀ ਸਿੱਖ ਕੋ ਵਿਰਲਾ ਲੇਵੈ। ਮਹਾਰਾਜ ਜੀ ਕਹਿੰਦੇ ਕੋਈ ਵਿਰਲਾ ਹੀ ਹੈ ਜਿਹੜੀ ਗੁਰੂ ਦੀ ਸਿੱਖਿਆ ਨੂੰ ਲੈਂਦਾ ਹੈ। ਬਾਹਰ ਪੱਖੋਂ ਤੇ ਅਸੀਂ ਸਾਰੇ ਉਹਨੂੰ ਕਹਿੰਦੇ ਹਾਂ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ, ਅਸੀਂ ਗੁਰੂ ਨਾਨਕ ਮਹਾਰਾਜ ਨੂੰ ਮੰਨਦੇ ਹਾਂ, ਦਸਾਂ ਗੁਰਾਂ ਨੂੰ ਮੰਨਦੇ ਹਾਂ। ਕੋਈ ਸਾਡੇ ਅੱਗੇ ਸਵਾਲ ਕਰਦਾ, ਸਾਡਾ ਜਵਾਬ ਆਨਸਰ ਹੀ ਹੁੰਦਾ ਕਿ ਅਸੀਂ ਸਿੱਖ ਹਾਂ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਦਸਾਂ ਗੁਰਾਂ ਨੂੰ ਮੰਨਦੇ ਹਾਂ। ਪਰ ਅਸੀਂ ਮੰਨਣ ਤੱਕ ਹੀ ਸਹਿਮਤ ਰਹਿ ਜਾਂਦੇ ਹਾਂ, ਉਹਦੀ ਸਿੱਖਿਆ ਨੂੰ ਮਹਾਰਾਜ ਜੀ ਕਹਿੰਦੇ ਵਰਤਦੇ ਨਹੀਂ, ਉਹਦੀ ਸਿੱਖਿਆ ਨੂੰ ਯੂਜ ਨਹੀਂ ਕਰਦੇ। ਬਾਹਰੋਂ ਬਾਹਰੋਂ ਅਸੀਂ ਉਹਨੂੰ ਸਰੀਰਕ ਤੌਰ ਤੇ ਮੰਨਦੇ ਹਾਂ, ਆਤਮਿਕ ਤੌਰ ਤੇ ਜਿੱਦਣ ਮੰਨ ਲੈਂਦੇ ਹਾਂ ਫਿਰ ਆਤਮਾ ਨਿਰਮਲ ਹੁੰਦੀ ਹੈ। ਸਰੀਰਕ ਤੌਰ ਤੇ ਸਹਿਮਤ ਰਹਿੰਦੇ ਹਾਂ ਤੇ ਸਰੀਰ ਤੱਕ ਹੀ ਸਾਰਾ ਕੁਝ ਰਹਿ ਜਾਂਦਾ, ਤੇ ਸਰੀਰ ਜਿਹੜਾ ਉਹ ਜੰਮਣ ਮਰਨ ਦੇ ਵਿੱਚ ਪੈਂਦਾ ਹੈ। ਸਰੀਰ ਖਤਮ ਹੋਣਾ, ਕਿਉਂਕਿ ਸੰਸਾਰ ਵਿੱਚ ਜੋ ਵੀ ਚੀਜ਼ਾਂ ਸਾਨੂੰ ਮਿਲੀਆਂ ਉਹ ਖਤਮ ਹੋ ਜਾਣੀਆਂ, ਉਹ ਝੂਠ ਹੈ, ਛਲ ਹੈ ਮਾਇਆ। ਤੇ ਮਹਾਰਾਜ ਜੀ ਕਹਿੰਦੇ ਗੁਰੂ ਦੀ ਸਿੱਖਿਆ ਕੋ ਵਿਰਲਾ ਜਦੋਂ ਪਾਉਂਦਾ ਹੈ, ਕੋਈ ਉਹ ਸਿੱਖਿਆ ਨੂੰ ਲੈ ਲੈਂਦਾ, ਧਾਰਨ ਕਰ ਲੈਂਦਾ। ਨਾਨਕ ਜਿਸ ਆਪ ਵਡਿਆਈ ਦੇਵੈ। ਮਹਾਰਾਜ ਜੀ ਕਹਿੰਦੇ ਨਾਨਕ ਜਿਹਨੂੰ ਆਪ ਵਡਿਆਈ ਦਿੰਦਾ ਨਾ, ਕਿਰਪਾ ਕਰਦਾ, ਉਹ ਹੀ ਲੈ ਸਕਦਾ, ਆਪਣੇ ਆਪ ਕੋਈ ਖੋਹ ਨਹੀਂ ਸਕਦਾ ਕਿ ਮੈਨੂੰ ਖੋਹ ਕੇ ਚੀਜ਼ ਮਿਲ ਜਾਵੇ, ਮੈਂ ਚੋਰੀ ਕਰ ਲਵਾਂ, ਖੋਹ ਲਵਾਂ। ਉਹ ਚੀਜ਼ਾਂ ਦੁਨਿਆਵੀ ਹਨ ਜਿਨ੍ਹਾਂ ਨੂੰ ਅਸੀਂ ਖੋਹੰਦੇ ਹਾਂ, ਚੋਰੀ ਕਰ ਲੈਂਦੇ ਹਾਂ, ਛਲ ਕਪਟ ਕਰਕੇ ਲੈ ਸਕਦੇ ਹਾਂ, ਪਰ ਇਹ ਛਲ ਕਪਟ ਨਹੀਂ ਮਹਾਰਾਜ ਦੇ ਅੱਗੇ ਚੱਲਦਾ। ਇਹ ਛਲ ਕਪਟ ਕਰਕੇ ਨਹੀਂ ਲੈ ਸਕਦੇ ਬਾਣੀ, ਚਲਾਕੀ ਨਾਲ ਨਹੀਂ ਲੈ ਸਕਦੇ ਉਹਦਾ ਜਸ, ਚਲਾਕੀ ਨਾਲ ਨਹੀਂ ਉਹਦਾ ਮਹਾਰਾਜ ਜੀ ਦੀ ਖੁਸ਼ੀ ਲੈ ਸਕਦੇ। ਬਹੁਤ ਲੋਕ ਐਸੇ ਪਏ ਹਨ ਜਿਹੜੇ ਚਲਾਕੀ ਨਾਲ ਲੈਣਾ ਚਾਹੁੰਦੇ ਹਨ ਤੇ ਮਹਾਰਾਜ ਜੀ ਨਹੀਂ ਦਿੰਦੇ। ਸਤਿਗੁਰੂ ਜੀ ਕਹਿੰਦੇ ਨਾਨਕ ਜਿਸ ਆਪ ਵਡਿਆਈ ਦੇਵੈ। ਮਹਾਰਾਜ ਜੀ ਕਹਿੰਦੇ ਬਾਰ ਜਿਹਨੂੰ ਆਪ ਭਾਈ ਵਡਿਆਈ ਦਿੰਦਾ, ਜਿਹਦੇ ਤੇ ਉਹ ਖੁਸ਼ ਹੁੰਦਾ, ਪ੍ਰਸੰਨ ਹੁੰਦਾ, ਜਿਹੜਾ ਕੋਈ ਉਹਦੀ ਸਿੱਖਿਆ ਵਿਰਲਾ ਕੋਈ ਧਾਰਨ ਕਰ ਲੈਂਦਾ, ਤੇ ਮਹਾਰਾਜ ਜੀ ਕਹਿੰਦੇ ਉਹਨੂੰ ਆਪ ਵਡਿਆਈ ਉਹ ਮਹਾਰਾਜ ਜੀ ਕਹਿੰਦੇ ਖਜ਼ਾਨਾ ਬਖਸ਼ ਦਿੰਦਾ। ਪੌੜੀ ਪੌੜੀ ਦੀ ਪਾਤਸ਼ਾਹ ਜੀ ਰਮਤਾ ਕਰਦੇ ਹਨ, ਮਾਇਆ ਮੋਹ ਅਗਿਆਨ ਹੈ ਬਿਖਮ ਅਤ ਭਾਰੀ। ਮਹਾਰਾਜ ਜੀ ਕਹਿੰਦੇ ਵੱਡਾ ਦੁੱਖ ਹੈ, ਭਾਰੀ ਦੁੱਖ ਹੈ। ਮਾਇਆ ਦਾ ਜਿਹੜਾ ਮੋਹ ਹੈ ਨਾ ਸੰਸਾਰ, ਅਗਿਆਨ, ਗਿਆਨ ਦਾ ਦੁਰਲਭਜ ਹੈ। ਅਗਿਆਨ, ਅਗਿਆਨਤਾ ਅੰਧੇਰਾ, ਪ੍ਰਕਾਸ਼ ਦਾ ਉਲਟ। ਮਹਾਰਾਜ ਜੀ ਕਹਿੰਦੇ ਮਾਇਆ ਦਾ ਮੋਹ ਅਗਿਆਨ ਹੈ ਜੋ ਮਹਾਰਾਜ ਜੀ ਕਹਿੰਦੇ ਬਿਖਮ ਅਤ ਭਾਰੀ। ਮਹਾਰਾਜ ਜੀ ਕਹਿੰਦੇ ਬਿਖਮ ਭਾਰੀ ਦੁੱਖ ਹੈ, ਬਿਖਮ ਦੁੱਖ ਹੈ, ਅਤ ਦਾ ਦੁੱਖ ਹੈ। ਮਹਾਰਾਜ ਜੀ ਕਹਿੰਦੇ ਇਹਦੇ ਤੋਂ ਬਚ ਨਹੀਂ ਸਕਦੇ। ਇਹ ਮਾਇਆ ਦਾ ਜਿਹੜਾ ਮੋਹ ਗਿਆਨਤਾ ਦਾ ਅੰਧੇਰਾ ਹੈ, ਇਹ ਬਿਖਮ ਹੈ, ਅਤ ਭਾਰੀ ਦੁੱਖ ਹੈ। ਪੱਥਰ ਪਾਪ ਬਹੁ ਲੱਦਿਆ ਕਿਉ ਤਰੀਏ ਤਾਰੀ। ਤੇ ਮਹਾਰਾਜ ਜੀ ਕਹਿੰਦੇ ਜਿਵੇਂ ਇੱਕ ਬੇੜੀ ਦੇ ਵਿੱਚ ਪੱਥਰ ਰੱਖ ਦਈਏ ਤੇ ਫਿਰ ਅਸੀਂ ਤਰ ਨਹੀਂ ਸਕਦੇ, ਤੇ ਅਸੀਂ ਆਪਣੀ ਬੇੜੀ ਵਿੱਚ ਆਪੀ ਪੱਥਰ ਪਾਏ ਹੋਏ ਹਨ। ਪਾਤਸ਼ਾਹ ਜੀ ਕਹਿੰਦੇ ਗੁਰੂ ਅਮਰਦਾਸ ਜੀ ਉੱਥੇ ਮਹਾਰਾਜ ਜੀ ਉਦਾਹਰਨ ਲੈ ਰਹੇ ਹਨ, ਕਹਿੰਦੇ ਪੱਥਰ ਪਾਪ ਬਹੁ ਲੱਦਿਆ ਕਿਉ ਤਰੀਏ ਤਾਰੀ। ਮਹਾਰਾਜ ਜੀ ਕਹਿੰਦੇ ਫਿਰ ਕਿਵੇਂ ਤਰਿਆ ਜਾ ਸਕਦਾ ਹੈ ਜਦੋਂ ਪੱਥਰ ਭਾਰੀ ਪੱਥਰ ਅਸੀਂ ਪਾਪਾਂ ਰੂਪੀ ਪੱਥਰ ਇਸ ਬੇੜੀ ਦੇ ਵਿੱਚ ਪਾਏ ਹੋਏ ਹਨ। ਦੁਨਿਆਵੀ ਬੇੜੀ ਵਿੱਚ ਵੀ ਜੇ ਪੱਥਰ ਰੱਖ ਦਈਏ ਉਹ ਭਾਰ ਜ਼ਿਆਦਾ ਹੋਣ ਕਰਕੇ ਡੁੱਬ ਜਾਂਦੀ ਹੈ। ਤੇ ਮਹਾਰਾਜ ਜੀ ਕਹਿੰਦੇ ਸੰਸਾਰੀ ਬੇੜੀ ਦੇ ਵਿੱਚ ਸਾਗਰ ਰੂਪੀ ਬੇੜੀ ਜਿਹੜੀ ਸਾਡੀ ਬੇੜੀ ਹੈ ਨਾ, ਅਸੀਂ ਉਹਦੇ ਵਿੱਚ ਪਾਪਾਂ ਰੂਪੀ ਭਾਰੇ ਪੱਥਰ ਰੱਖੇ ਹੋਏ ਹਨ। ਫਿਰ ਮਹਾਰਾਜ ਜੀ ਕਹਿੰਦੇ ਗੁਰੂ ਅਮਰਦਾਸ ਜੀ ਕਿਵੇਂ ਤਰਿਆ ਜਾ ਸਕਦਾ, ਕਿਉਂ ਤਰੀਏ? ਮਹਾਰਾਜ ਜੀ ਕਹਿੰਦੇ ਕਿਵੇਂ ਤਰਾਂਗੇ ਫਿਰ?
ਜਦੋਂ ਅਸੀਂ ਬੇੜੀ ਦੇ ਵਿੱਚ ਤਾਂ ਪੱਥਰ ਪਾਏ ਹੋਏ ਹਨ, ਪਾਪਾਂ ਰੂਪੀ, ਅਗਿਆਨਤਾ ਰੂਪੀ, ਔਗਣਾ ਰੂਪੀ ਪੱਥਰਾਂ ਦੇ ਨਾਲ ਸਾਡੀ ਬੇੜੀ ਭਰੀ ਪਈ ਹੈ, ਹਿਰਦਾ ਭਰਿਆ ਪਿਆ ਹੈ, ਬੇੜੀ ਰੂਪ ਹਿਰਦਾ। ਇਹ ਮਹਾਰਾਜ ਜੀ ਕਹਿੰਦੇ ਸੰਸਾਰ ਰੂਪੀ ਸਾਗਰ ਤੋਂ, ਸਮੁੰਦਰ ਤੋਂ ਫਿਰ ਪਾਰ ਨਹੀਂ ਹੋ ਸਕਦੇ, ਕਿਉਂਕਿ ਜੇ ਭਾਰ ਜ਼ਿਆਦਾ ਤਾਂ ਬੇੜੀ ਨੇ ਡੁੱਬ ਜਾਣਾ। ਕਿਵੇਂ ਤਰੀਏ? ਮਹਾਰਾਜ ਜੀ ਦੱਸ ਰਹੇ ਹਨ, ਕਹਿੰਦੇ ਅਨ ਦੀਨ ਭਗਤੀ ਰਤਿਆ ਹਰ ਪਾਰ ਉਤਾਰੀ। ਨਾਲ ਮਹਾਰਾਜ ਜੀ ਸਾਨੂੰ ਸਿੱਖਿਆ ਵੀ ਦੇ ਰਹੇ ਹਨ, ਜਵਾਬ ਵੀ ਦੇ ਰਹੇ ਨੇ, ਕਹਿੰਦੇ ਫਿਰ ਕਿਵੇਂ ਤਰਿਆ ਜਾ ਸਕਦਾ ਹੈ? ਪਾਤਸ਼ਾਹ ਜੀ ਕਹਿੰਦੇ ਅੰਨ ਦਿਨ ਭਗਤੀ ਰਤਿਆ, ਜੇ ਦਿਨ ਰਾਤ ਹੀ ਉਹਦੀ ਭਗਤੀ ਕਰਾਂਗੇ, ਉਹਦਾ ਸਿਮਰਨ ਕਰਾਂਗੇ, ਹਰ ਪਾਰ ਉਤਾਰੀ। ਮਹਾਰਾਜ ਜੀ ਕਹਿੰਦੇ ਹਰੀ ਨੇ ਫਿਰ ਇਸ ਭਵ ਸਾਗਰ ਤੋਂ ਪਾਰ ਤਾਰ ਦੇਣਾ। ਉਹ ਬੇੜੀ ਦੇ ਵਿੱਚ ਜਿਹੜੇ ਪੱਥਰ ਆ ਨਾ ਪਾਪਾਂ ਦੇ, ਉਹ ਕੱਟ ਦੇਣੇ ਆ, ਉਹ ਕੱਢ ਦੇਣੇ ਆ ਉਹਨੂੰ, ਉਹਨਾਂ ਬੇੜੀ ਪਾਰ ਕਰ ਦੇਣੀ ਹੈ ਮਹਾਰਾਜ ਜੀ ਨੇ। ਅੰਨ ਦਿਨ ਉਹਦੇ ਤੇ ਵਿਸ਼ਵਾਸ ਕਰਕੇ ਉਹਦੀ ਭਗਤੀ ਕਰੀਏ, ਦਿਨ ਰਾਤ ਹੀ ਉਹਦਾ ਭੈ ਤੇ ਭਉ ਬਣਿਆ ਰਵੇ, ਦੋਵੇਂ ਪਿਆਰ ਤੇ ਮਹਾਰਾਜ ਜੀ ਦਾ ਡਰ। ਮਹਾਰਾਜ ਜੀ ਕਹਿੰਦੇ ਜਦੋਂ ਹਿਰਦੇ ਵਿੱਚ ਦਿਨ ਰਾਤ ਉਹਨੂੰ ਜਪਾਂਗੇ, ਉਹਦਾ ਭਉ ਰੱਖਾਂਗੇ, ਪਿਆਰ ਪਾਵਾਂਗੇ, ਹਰ ਪਾਰ ਉਤਾਰੀ, ਹਰੀ ਨੇ ਫਿਰ ਸਾਨੂੰ ਪਾਰ ਕਰ ਦੇਣਾ। ਗੁਰ ਸਬਦੀ ਮਨ ਨਿਰਮਲਾ ਹਉਮੈ ਛੱਡ ਵਿਕਾਰੀ। ਮਹਾਰਾਜ ਜੀ ਕਹਿੰਦੇ ਗੁਰੂ ਦੇ ਸ਼ਬਦ ਦੇ ਨਾਲ ਭਾਈ ਇਹ ਮਨ ਨੇ ਨਿਰਮਲ ਹੋਣਾ ਹੈ, ਕੋਈ ਦੂਜਾ ਢੰਗ ਨਹੀਂ ਹੈ। ਹਉਮੈ ਛੱਡ ਵਿਕਾਰੀ। ਮਹਾਰਾਜ ਜੀ ਕਹਿੰਦੇ ਜਦੋਂ ਗੁਰੂ ਦਾ ਸ਼ਬਦ ਮੰਨ ਲਵਾਂਗੇ, ਮਨ ਸਾਡਾ ਮੰਨ ਲਵੇਗਾ, ਫਿਰ ਨਿਰਮਲ ਹੋ ਜਾਵੇਗਾ, ਫਿਰ ਹਉਮੈ ਹਉਮੈ ਨੂੰ ਛੱਡ ਦੇਵੇਗਾ। ਇਹ ਮਨ ਹੀ ਹਉਮੈ ਕਰਦਾ, ਸਰੀਰ ਨਹੀਂ ਹੈ। ਮਨ ਮਨ ਵਿੱਚ ਸਾਡੇ ਹਉਮੈ ਭਰ ਜਾਂਦੀ ਹੈ। ਮਨ ਜਿਹੜਾ ਹਉਮੈ ਕਰਦਾ, ਸਰੀਰ ਉਸ ਉਧਰ ਹੀ ਭੱਜਦਾ। ਮਨ ਦੇ ਵਿੱਚ ਸਾਡੇ ਹਉਮੈ ਹੁੰਦੀ ਹੈ, ਫਿਰ ਅਸੀਂ ਸਾਡਾ ਸਰੀਰ ਵੀ ਮਨ ਦੇ ਮਗਰ ਤੁਰਦਾ ਹੈ। ਤੇ ਮਹਾਰਾਜ ਜੀ ਕਹਿੰਦੇ ਗੁਰ ਸ਼ਬਦੀ ਮਨ ਨਿਰਮਲਾ, ਗੁਰੂ ਦੇ ਸ਼ਬਦ ਦੇ ਨਾਲ ਜਦੋਂ ਮਨ ਹੀ ਨਿਰਮਲ ਹੋ ਗਿਆ, ਮਹਾਰਾਜ ਜੀ ਕਹਿੰਦੇ ਹਉਮੈ ਛੱਡ ਵਿਕਾਰੀ। ਮਹਾਰਾਜ ਜੀ ਕਹਿੰਦੇ ਹਉਮੈ ਨੂੰ ਛੱਡ ਦੇਵੇਂਗਾ, ਵਿਕਾਰ ਖਤਮ ਹੋ ਜਾਣਗੇ। ਹਰ ਹਰ ਨਾਮ ਧਿਆਈਐ ਹਰ ਹਰ ਨਿਸਤਾਰੀ। ਅਖੀਰਲੀ ਪੰਕਤੀ ਵਿੱਚ ਮਹਾਰਾਜ ਜੀ ਬੇਨਤੀ ਕਰਦੇ ਹਨ, ਕਹਿੰਦੇ ਭਾਈ ਹਰ ਹਰ ਨਾਮ ਧਿਆਈਏ ਹਰ ਹਰ ਨਿਸਤਾਰੀ। ਮਹਾਰਾਜ ਜੀ ਕਹਿੰਦੇ ਭਾਈ ਹਰ ਹਰ ਕਰੀਏ ਸਦਾ, ਉਹਦਾ ਨਾਮ ਧਿਆਉਣਾ ਕਰੀਏ, ਵਾਹਿਗੁਰੂ ਵਾਹਿਗੁਰੂ ਕਰੀਏ, ਰਾਮ ਰਾਮ ਕਰੀਏ, ਉਹਦੇ ਨਾਮ ਹਨ ਮਹਾਰਾਜ ਜੀ, ਅਕਾਲ ਪੁਰਖ ਦੇ ਨਾਮ ਹਨ। ਜਿਵੇਂ ਕਿਸੇ ਨੂੰ ਪਿਆਰ ਕਿਸੇ ਨਾਮ ਦੇ ਨਾਲ, ਉਵੇਂ ਉਹ ਧਿਆਉਂਦਾ, ਉਵੇਂ ਉਹਦੀ ਭਗਤੀ ਕਰਦਾ, ਉਹਦਾ ਸਿਮਰਨ ਕਰਦਾ ਤੇ ਉਹਨੂੰ ਪਾ ਲੈਂਦਾ। ਮਹਾਰਾਜ ਜੀ ਕਹਿੰਦੇ ਹਰ ਹਰ ਨਾਮ ਧਿਆਈਏ ਹਰ ਹਰ ਨਿਸਤਾਰੀ। ਮਹਾਰਾਜ ਜੀ ਕਹਿੰਦੇ ਹਰ ਹਰ ਨਹੀਂ ਨਿਸਤਾਰਾ ਕਰਨਾ, ਆਵ ਘਾਵ ਕੀ ਨਿਸ ਸੰਸਾਰ ਤੋਂ ਤਾਰੀ, ਤਾਰ ਦੇਣਾ, ਪਾਰ ਕਰ ਦੇਣਾ, ਉਹ ਹਰੀ ਦਾ ਨਾਮ ਹੀ ਹੈ। ਮਹਾਰਾਜ ਜੀ ਸਾਨੂੰ ਅਖੀਰ ਦੇ ਵਿੱਚ ਆਣ ਕੇ ਅੰਸਰ ਦੇਤਾ, ਕਹਿੰਦੇ ਇੱਕੋ ਹੀ ਹੈ ਹਰੀ ਦਾ ਨਾਮ, ਉਹਦੀ ਭਗਤੀ, ਉਹਦਾ ਸਿਮਰਨ।
ਜਿਹੜਾ ਕਿ ਇਸ ਸੰਸਾਰ ਤੋਂ ਪਾਰੋ ਉਤਾਰਾ ਕਰ ਸਕਦਾ, ਕੋਈ ਹੋਰ ਢੰਗ ਤਰੀਕਾ, ਕੋਈ ਜੁਗਤੀ ਨਹੀਂ ਹੈ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਇੱਥੇ ਸ਼ਲੋਕ ਸਮਾਪਤ ਹੁੰਦਾ ਹੈ। ਸਤਿਗੁਰੂ ਜੀ ਮਿਹਰ ਕਰਨ, ਸਦਾ ਹੀ ਉਹਦੇ ਦਰਸ਼ਨ ਕਰੀਏ, ਬਾਣੀ ਨੂੰ ਵਿਚਾਰੀਏ, ਪੜ੍ਹੀਏ, ਸੇਵਾ ਕਰ ਲਈਏ, ਜਿਹਦੇ ਨਾਲ ਇਸ ਸਿਮਰਨ ਸੇਵਾ ਦੇ ਨਾਲ ਅਸੀਂ ਭਵ ਸਾਗਰ ਤੋਂ ਪਾਰ ਹੋ ਸਕਦੇ ਹਾਂ। ਭਾਈ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ ਜੀ। ਆਈਆਂ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।